ਆਪਣੀਆਂ ਜ਼ਮੀਨਾਂ ਜਾਇਦਾਦਾਂ ਅਤੇ ਭਰੇ ਭਰਾਏ ਘਰ ਛੱਡ ਕੇ ਜਾਣ ਦੇ ਲਈ ਮਜਬੂਰ ਹੋ ਗਏ। ਇਹਨਾਂ ਪਰਿਵਾਰਾਂ ਦੇ ਵਿੱਚ ਸਰਦਾਰ ਫੂਲਾ ਸਿੰਘ ਦਾ ਕਹਿੰਦਾ ਕਹਾਉਂਦਾ ਪਰਿਵਾਰ ਵੀ ਸ਼ਾਮਿਲ ਸੀ, ਜੋ ਕਿ ਪਾਕਿਸਤਾਨ ਦੇ ਜ਼ਿਲ੍ਹਾ ਸਿਆਲਕੋਟ ਦੇ ਪਿੰਡ ਡਸਕਾ ਦਾ ਰਹਿਣ ਵਾਲਾ ਸੀ। ਫੂਲਾ ਸਿੰਘ ਪਾਕਿਸਤਾਨ ਵਿੱਚ ਸਰਦਾਰ ਜੀ ਬਾਗਾਂ ਵਾਲੇ ਕਹਾਉਂਦੇ ਸੀ। ਵੰਡ ਤੋਂ ਬਾਅਦ ਆਪਣਾ ਸਭ ਕੁਝ ਛੱਡ ਕੇ ਹਿੰਦੁਸਤਾਨ ਵਾਲੇ ਪਾਸੇ ਜ਼ਿਲ੍ਹਾ ਗੁਰਦਾਸਪੁਰ ਆਉਣਾ ਪਿਆ। ਸਰਕਾਰੀ ਨਿਯਮਾਂ ਅਨੁਸਾਰ ਫੂਲਾ ਸਿੰਘ ਦੇ ਪਰਿਵਾਰ ਨੂੰ ਪਿੰਡ ਬਰਿਆਰ ਵਿਖੇ ਕੁਝ ਏਕੜ ਜ਼ਮੀਨ ਅਲਾਟ ਹੋਈ ਹੈ। ਹਿੰਦੁਸਤਾਨ ਦੇ ਵਿੱਚ ਫੂਲਾ ਸਿੰਘ ਨੇ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕੀਤੀ, ਪਰ ਪਾਕਿਸਤਾਨ ਦੇ ਵਿੱਚ ਰਹਿ ਗਏ ਆਪਣੇ ਬਾਗਾਂ ਦੀ ਯਾਦ ਨਹੀਂ ਭੁਲਾ ਸਕੇ। ਉਹਨਾਂ ਵੱਲੋਂ ਅਕਸਰ ਆਪਣੇ ਬੇਟੇ ਅਜਿੰਦਰ ਸਿੰਘ ਦੇ ਨਾਲ ਆਪਣੇ ਬਾਗਾਂ ਦੀ ਇਹ ਚਰਚਾ ਛੇੜੀ ਜਾਂਦੀ, ਜੋ ਕਿ ਉਹਨਾਂ ਦਾ ਪੋਤਾ ਦਿਲਬਾਗ ਸਿੰਘ ਲਾਲੀ ਚੀਮਾ ਵੀ ਸੁਣਦਾ ਰਹਿੰਦਾ ਸੀ। ਇਸ ਦੇ ਪ੍ਰਭਾਵ ਸੀ ਕਿ ਦਿਲਬਾਗ ਸਿੰਘ ਲਾਲੀ ਚੀਮਾ ਨੇ ਵੀ ਲੀਚੀ ਦਾ ਬਾਗ ਲਗਾਇਆ ਤੇ ਅੱਜ ਇਲਾਕੇ ਦੇ ਵਿੱਚ ਉਹ ਲੀਚੀ ਕਿੰਗ ਦੇ ਨਾਲ ਜਾਣੇ ਜਾਂਦੇ ਨੇ।
ਉੱਨੀ ਸੌ ਸੰਤਾਲੀ ਦੀ ਭਾਰਤ-ਪਾਕ ਵੰਡ ਤੋਂ ਬਾਅਦ ਬਹੁਤ ਸਾਰੇ ਪਰਿਵਾਰਾਂ ਨੂੰ ਆਪਣੀਆਂ ਜ਼ਮੀਨ ਜਾਇਦਾਦਾਂ ਛੱਡ ਕੇ ਭਾਰਤ ਆਉਣਾ ਪਿਆ ਸੀ ਤੇ ਇਹੋ ਜਿਹਾ ਹੀ ਇੱਕ ਪਰਿਵਾਰ ਸੀ ਸਰਦਾਰ ਫੂਲਾ ਸਿੰਘ ਦਾ, ਜਿਨ੍ਹਾਂ ਨੇ ਸਿਆਲਕੋਟ ਵਿੱਚ ਅੰਬ ਤੇ ਮਾਲਟੇ ਦੇ ਬਾਗ ਲਗਾਏ ਹੋਏ ਸੀ। ਉਹਨਾਂ ਦੇ ਪਰਿਵਾਰ ਚੋਂ ਹੀ ਨੇ ਸਰਦਾਰ ਦਿਲਬਾਗ ਸਿੰਘ ਚੀਮਾ, ਜਿਹੜੇ ਇੱਥੇ ਆ ਕੇ ਲੀਚੀ ਦਾ ਬਾਗ ਲਗਾ ਰਹੇ ਨੇ ਔਰ ਕਾਫੀ ਅਰਸੇ ਤੋਂ ਲੀਚੀ ਦਾ ਵਪਾਰ ਕਰ ਰਹੇ ਨੇ, ਸਾਡੇ ਨਾਲ ਮੌਜੂਦ ਹੈ। ਇਹਨਾਂ ਨਾਲ ਗੱਲਬਾਤ ਕਰਕੇ ਸਾਰੀ ਜਾਣਕਾਰੀ ਹਾਸਲ ਕਰਦੇ ਹਾਂ। ਪਹਿਲੇ ਪਰਿਵਾਰ ਵਾਲੇ ਦੱਸੋ ਕਿ ਕਿੱਦਾਂ ਉੱਥੋਂ ਛੱਡ ਕੇ ਆਏ ਔਰ ਕਿੰਨੀ ਜ਼ਮੀਨ 'ਚ ਬਾਗ ਲਾਇਆ ਸੀ ਫਿਰ?
ਪਹਿਲੋਂ ਤੇ ਧੰਨਵਾਦ ਤੁਹਾਡਾ ਲਾਲੀ ਗਾਰਡਨ ਵਿੱਚ ਆਉਣ ਦਾ। ਤੇ ਸਾਡਾ ਪਿਛੋਕੜ ਬਾਰੇ ਤੁਹਾਨੂੰ ਮੈਂ ਦੱਸਣਾ, ਸਾਡੇ ਦਾਦਾ ਜੀ ਦਾ ਨਾਮ ਸੀ ਸਰਦਾਰ ਸਾਹਿਬ ਸਰਦਾਰ ਫੂਲਾ ਸਿੰਘ ਚੀਮਾ। ਅਸ- ਅਸੀਂ ਤੇ ਇੱਥੇ ਪੈਦਾ ਹੋਏ ਆ ਕੇ, ਲੇਕਿਨ ਹੁਣ ਦੱਸਦੇ ਹੁੰਦੇ ਸਾਡੇ ਪਿੰਡ ਦਾ ਨਾਂ ਸੀ ਸੱਜੋਕੇ, ਤਹਿਸੀਲ ਡ- ਡਸਕਾ ਤੇ ਸਿਆਲਕੋਟ ਜ਼ਿਲ੍ਹਾ ਸੀ ਪਾਕਿਸਤਾਨ ਦੇ ਵਿੱਚ। ਤੇ ਉੱਥੇ ਸਾਡੇ ਜਿਹੜੇ ਅਸੀਂ ਵਾਹੀ ਵੀ ਕਰਦੇ ਸੀ ਤੇ ਖ- ਉਹਦਾ ਵਪਾਰ ਦਾ ਕੰਮ ਵੀ ਕਰਦੇ ਤੇ ਅੰਬਾਂ ਦੇ ਬਾਗ ਸਨ। ਤੇ ਉਹਨਾਂ ਦੱਸਣਾ ਕਰਨਾ ਕਿ ਸਾਡੇ ਅੰ- ਅੰਬਾਂ ਦਾ ਬਾਗ ਹੈ, ਤੇ ਅਸੀਂ ਛੋਟੇ ਹਾਂ, ਸਾਨੂੰ ਐਡੀ ਕੋਈ ਸਮਝ ਨਹੀਂ ਸੀ। ਤੇ ਸਾਡੇ ਅਹ, ਮੇਰੇ ਫਾਦਰ ਸਾਹਿਬ ਸਨ ਸਰਦਾਰ ਸਿੰਘ ਚੀਮਾ, ਪੰਜਾਬ ਪੁਲਿਸ ਤੋਂ ਸਬ ਇੰਸਪੈਕਟਰ ਰਿਟਾਇਰਡ ਹੋਏ, ਤੇ ਮੇਰੇ ਚਾਚਾ ਜੀ ਸਰਦਾਰ ਨਿਰੰਜਨ ਸਿੰਘ ਚੀਮਾ ਪਹਿਲਾਂ ਪੀਸੀਐਸ ਸੀ, ਫਿਰ ਆਈਐਸ ਬਣ ਕੇ ਰਿਟਾਇਰਡ ਹੋਏ। ਤੇ ਜਦੋਂ ਪਰਿਵਾਰ ਨੇ ਇਕੱਠਾ ਹੋਣਾ ਨਾ, ਗੱਲ ਕਰਨੀ, ਜਦੋਂ ਝੋ- ਉਹਨਾਂ ਸਾਰਿਆਂ ਗੱਲ ਇਹੋ ਕਰਨੀ ਵੀ ਸਾਡਾ ਉੱਥੇ ਉਹਦਾ ਬਾਗਾਂ ਦੀ ਗੱਲ ਕਰਨੀ ਵੀ ਸਾਡਾ ਖੂਹ ਹੀ ਉੱਥੇ ਹੁੰਦਾ ਸੀ, ਉੱਥੇ ਅੰਬਾਂ ਵਾਲਾ ਖੂਹ ਸੀ, ਮਾਲਟਿਆਂ ਵਾਲਾ ਖੂਹ ਸੀ।
ਬਾਗਾਂ ਦੀ ਗੱਲ ਕਰ,
ਤੇ ਅਸੀਂ ਵੀ ਸੋਚਣਾ, ਕਿਉਂਕਿ ਸਭ ਤੋਂ ਜ਼ਿਆਦਾ ਅਸੀਂ ਦਾਦਾ ਜੀ ਕੋਲ ਰਹੇ ਆ, ਮੈਂ ਤਿੰਨੇ ਭਰਾ ਭੈਣ, ਤੇ ਉਹ ਤੋਂ ਸਾਰੀ ਗੱਲ- ਉੱਥੋਂ ਸਾਰੀ ਗੱਲ ਸੁਣਨੀ। ਫਿਰ ਸਾਨੂੰ ਨਾਲ ਲੈ ਕੇ ਦਾਦਾ ਜੀ ਨੇ ਸ਼ਾਮ ਨੂੰ ਪੈਲੀ 'ਚ ਵੀ ਆਉਣਾ ਤੇ ਫਿਰ ਉਹਨਾਂ ਸਾਰੀ ਗੱਲ ਸੁਣਾਣੀ। ਫਿਰ ਹੌਲੀ ਹੌਲੀ ਫਿਰ ਅਸੀਂ ਪੜ੍ਹਨ ਲੱਗ ਪਏ, ਸਾਡੇ ਦਿਮਾਗ 'ਚ ਹੀ ਆ ਗਏ। ਤੇ ਕੁਦਰਤੀ ਮੈਂ ਫਿਰ ਮੰਡੀ ਬੋਰਡ 'ਚ ਭਰਤੀ ਹੋ ਗਿਆ, ਸੈਕਟਰੀ ਮਾਰਕੀਟ ਕਮੇਟੀ 'ਚ, ਤੇ ਮੈਂ ਬਤੌਰ ਸੈਕਟਰੀ ਮਾਰਕੀਟ ਕਮੇਟੀ ਰਿਟਾਇਰ ਹੋਇਆ। ਤੇ ਜਦੋਂ ਆਉਣਾ ਤੇ ਮੇਰੇ ਮਨ 'ਚ ਵੀ ਆਉਣੀ, ਯਾਰ ਫਰੂਟ ਆਉਂਦਾ, ਸਾਡਾ ਫਰੂਟ ਵੀ ਮਾਰਕੀਟ 'ਚ ਆਏ ਕਰੇ, ਕਿਉਂਕਿ ਪਿਛੋਕੜ ਸੀ ਨਾ ਵੀ ਸਾਡੇ ਦਾਦਾ ਜੀ ਕਹਿੰਦੇ।
ਫਰੂਟ ਵਾਲਾ
ਫਿਰ ਅਸੀਂ ਹੌਲੀ ਹੌਲੀ ਇਹ ਸੋਚ ਕੇ ਜਦੋਂ ਥੋੜ੍ਹੇ ਡਿਵੈਲਪ ਹੋਏ ਤੇ ਫਿਰ ਅਸੀਂ ਆਹ ਲੀਚੀ ਲੀਚੀ ਲਾਈ ਜੀ ਚੁਰਾਸੀ ਤੋਂ ਬਾਅਦ।
ਰਿਟਾਇਰਮੈਂਟ ਤੋਂ ਬਾਅਦ ਲਗਾਇਆ ਬਾਗ?
ਨਹੀਂ ਨਹੀਂ, ਇਹ ਇਹ ਸਰਵਿਸ ਦੇ ਵਿੱਚ ਹੀ ਲੱਗ ਗਿਆ ਸੀ, ਸਰਵਿਸ ਦੇ ਵਿੱਚ ਹੀ ਲੱਗ ਗਿਆ ਸੀ।
ਸਰਵਿਸ ਦੇ ਵਿੱਚ। ਕਿੱਦਾਂ ਸ਼ੁਰੂਆਤ ਕੀਤੀ, ਕਿੰਨੇ ਏਕੜ ਚ ਲਗਾਇਆ ਔਰ ਅ, ਕਿੱਦਾਂ ਹੁਣ ਜਾ ਰਿਹਾ?
ਦਸ ਏਕੜ 'ਚ ਹੀ ਲੀਚੀ ਲਾਈ ਹੈ ਜੀ।
ਚਾਰ ਸੌ ਤੇ ਪੰਜਾਹ ਉਹਦੇ ਲਾਗੇ ਭਾਗ ਬੂਟੇ ਨੇ ਜੀ, ਦੋ ਵੈਰਾਈਟੀਆਂ ਇਹਦੇ ਵਿੱਚ, ਦੇਹਰਾਦੂਨ ਤੇ ਕਲਕੱਤੀ। ਤੇ ਹੁਣ ਸਾਨੂੰ ਬਹੁਤ ਸੋਹਣੀ ਰੋਟੀ ਦੇ ਰਿਹਾ, thanks ਉਹਦਾ ਪਰਮਾਤਮਾ ਦਾ। ਐਤਕੀ ਮੌਸਮ ਵੀ ਠੀਕ ਰਿਹਾ, ਪਹਿਲੋਂ ਮਹੀਨਾ ਇੱਕ ਤੇ ਮੌਸਮ ਨੇ ਖਰਾਬ ਕੀਤਾ ਜੀ, ਐਤਕੀ ਮੌਸਮ ਠੀਕ ਰਿਹਾ। ਅੱਜ ਲਾਸਟ ਤੁਸੀਂ ਵੇਖੋ, ਅੱਜ ਹੁਣ ਤੁੜਾਈ ਹੋ ਰਹੀ ਹੈ, ਪੈਕਿੰਗ ਹੋ ਰਹੀ ਹੈ, ਲਾਸਟ ਦਿਨ ਹੈ ਅੱਜ।
ਜਿੱਦਾਂ ਸਰਦਾਰ ਜੀ ਫੂਲਾ ਸਿੰਘ ਜੀ, ਉਹਨਾਂ ਨੂੰ ਸਰਦਾਰ ਜੀ ਕਿਹਾ ਜਾਂਦਾ ਸੀ, ਇਹ ਖਿਤਾਬ ਕਿਹਨੇ ਦਿੱਤਾ ਸੀ ਤੇ ਤੁਹਾਨੂੰ ਵੀ ਲੀਚੀ ਕਿੰਗ ਦਾ ਖਿਤਾਬ ਦਿੱਤਾ ਗਿਆ?
ਵੇਖੋ, ਉਹਨਾਂ ਨੂੰ ਉੱਥੇ ਸਰਕਾਰ ਨੇ ਦਿੱਤਾ ਸੀ, ਉਹਨਾਂ ਨੂੰ ਸਰਦਾਰ ਸਾਹਿਬ ਸਰਦਾਰ ਫੂਲਾ ਬਾਪਾ ਅੰਗਰੇਜ਼ ਗੌਰਮੈਂਟ ਨੇ, ਅੰਗਰੇਜ਼ ਗੌਰਮੈਂਟ ਨੇ ਉਹਨਾਂ 'ਚ।
ਪਾਕਿਸਤਾਨ ਦੀ ਗਵਰਨਮੈਂਟ।
ਤੇ ਮੈਨੂੰ ਇੱਥੇ ਲੀਚੀ ਕਿੰਗ ਕਹਿੰਦੇ ਨੇ ਜੀ। ਮੈਨੂੰ ਸਰਕਾਰ ਨੇ ਵੀ, ਆਪਣਾ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੇ ਵੀ ਦੋ ਵਾਰੀ ਸਨਮਾਨਿਤ ਕੀਤਾ, ਛੱਬੀ ਜਨਵਰੀ ਤੇ ਪੰਦਰਾਂ ਅਗਸਤ ਤੇ ਲੀਚੀ ਸਟੇਟ ਦੇ ਵਿੱਚ ਹੁੰਦਾ ਉੱਥੇ ਵੀ ਕੀਤਾ। ਪਿਛਲੀ ਵਾਰੀ ਮੈਨੂੰ ਦਸੰਬਰ ਮਹੀਨੇ ਵਿੱਚ ਕ੍ਰਿਸ਼ੀ ਜਾਗਰਣ ਦੇ ਸੰਬੰਧ ਨਾਲ ਮਾਣਯੋਗ ਗਡਕਰੀ ਜੀ ਨੇ ਵੀ ਮੈਨੂੰ ਮਿਲੀਅਨ ਅਵਾਰਡਸ ਆਫ ਇੰਡੀਆ the farmer ਦਾ ਖਿਤਾਬ ਦਿੱਤਾ। ਤੇ ਚਲੋ ਆਪਾਂ ਮਿਹਨਤ ਕਰਨੇ ਆ ਜੀ, ਇਸ ਤਰ੍ਹਾਂ ਤੁਹਾਡੇ ਵਰਗੇ ਸੱਜਣ ਆਉਂਦੇ ਨੇ ਤੇ ਉਹ ਸਾਨੂੰ ਦੇਖ ਲੈਂਦੇ ਨੇ ਤੇ ਫਿਰ ਸਾਡੀ ਗਾਂਹ ਦੀ ਗਾਂਹ ਜਾਂਦੀ ਹੈ।
ਚੁਰਾਸੀ ਚ ਬਾਗ ਲਗਾ ਦਿੱਤਾ ਸੀ ਤੇ ਉਸ ਤੋਂ ਬਾਅਦ ਕਿੰਨੀ ਦੇਰ ਚ ਲੀਚੀ ਕਿੰਗ ਦਾ ਖਿਤਾਬ ਮਿਲਿਆ?
ਇਹ ਜਾ ਕੇ ਵੀਹ ਸਾਲ ਬਾਅਦ ਮਿਲੇ, ਉਸ ਦਿਨ ਤੇ ਮਿਲਦਾ ਨਹੀਂ ਜੀ। ਹੁਣ ਜਿਸ ਤਰ੍ਹਾਂ ਤੁਸੀਂ ਤਾਂ ਵੇਖਣ ਡਏ ਹੋ ਜੀ, ਮਿਹਨਤ ਮੈਨੂੰ ਸਾਰੇ ਇੱਥੇ ਮੈਨੂੰ ਸਾਰੇ ਲੀਚੀ ਕਿੰਗ ਹੀ ਕਹਿੰਦੇ ਨੇ ਜੀ, ਪਤਾ ਨਹੀਂ ਕੀ ਹੈ ਮੇਰੇ 'ਚ ਕੀ ਵੇਖਿਆ।
ਮਿਹਨਤ ਦੇ ਸਿਰ ਤੇ ਮਿਲਿਆ।
ਮੇਰੇ ਨਾਲ ਵੱਡੇ ਵੱਡੇ ਬਾਗਾਂ ਵਾਲੇ ਵੀ ਹੈ ਨੇ, ਲੇਕਿਨ ਆਪਾਂ ਸਿੰਸੀਅਰ ਆ ਆਪਣੀ ਲੇਬਰ ਪ੍ਰਤੀ, ਆਪਣੇ ਬੂਟਿਆਂ ਪ੍ਰਤੀ, ਆਪਣੇ ਆਪਣੇ ਪ੍ਰਤੀ, ਸਾਰਿਆਂ ਪ੍ਰਤੀ ਸਿੰਸੀਅਰ ਆ। ਇਸ ਕਰਕੇ ਪਰਮਾਤਮਾ ਜਿਹੜਾ ਨਾ ਤੁਹਾਡੀ ਨੀਅਤ ਸਾਫ਼ ਹੋਏ ਤੇ ਫਲ ਮਿਲਦਾ ਆਪਣੀ ਸਾਰੀ।
ਜਿੱਦਾਂ ਪਠਾਨਕੋਟ ਦੀ ਲੀਚੀ ਦਾ ਸਕੋਪ ਹੈ, ਐਕਸਪੋਰਟ ਵੀ ਹੋ ਰਹੀ ਹੈ, ਗੁਰਦਾਸਪੁਰ ਦੀ ਲੀਚੀ ਦਾ ਕਿੰਨਾ ਸਕੋਪ ਹੈ, ਕਿੱਥੇ ਕਿੱਥੇ ਜਾ ਰਹੀ ਹੈ,
ਨਹੀਂ ਵੇਖੋ, ਅਸੀਂ ਵੀ ਕੋਸ਼ਿਸ਼ ਕਰਾਂਗੇ ਅਗਲੀ ਵਾਰੀ ਦੇਣ ਦੀ, ਕਿਉਂਕਿ ਪਠਾਨਕੋਟ ਵਾਲੇ ਕਾਮਯਾਬ ਹੋ ਗਏ ਨੇ, ਅਸੀਂ ਵੀ ਕਾਮਯਾਬ ਹੋਵਾਂਗੇ। ਕੋਈ ਇਹਦੇ ਵਾਸਤੇ ਕੁਛ ਨਾਰਮ ਨੇ, ਅਸੀਂ ਹੌਲੀ ਹੌਲੀ ਉਹਦੀ ਸਟੱਡੀ ਕਰਨ ਡਏ ਆ, ਕਿਉਂਕਿ ਮੈਂ ਲੀਚੀ ਸਟੇਟ ਦਾ ਹੀ ਉੱਥੇ ਮੈਂਬਰ ਹਾਂ ਜੀ। ਉੱਥੇ ਸਾਰੀ ਸਟੱਡੀ ਹੁੰਦੀ ਹੈ, ਮੀਟਿੰਗਾਂ ਦਸ ਸਭ ਕੁਝ ਦੱਸਦੇ ਨੇ। ਉੱਥੇ ਗਈ ਲੀਚੀ, ਹੁਣ ਸਾਰਾ ਆਪਾਂ ਸਟੱਡੀ ਕਰਾਂਗੇ। ਪੇਡਾ ਵਾਲੇ ਆਉਂਦੇ ਨੇ, ਅਸੀਂ ਵੀ ਕੋਸ਼ਿਸ਼ ਕਰਾਂਗੇ ਅਸੀਂ ਵੀ ਆਪਣੀ ਜਿਹੜਾ ਫਰੂਟ ਹੈ ਉਹਨੂੰ ਪੂਰਾ ਗਰੋ ਕਰ ਸਕੀਏ।
ਹੁਣ ਕਿੱਥੇ ਕਿੱਥੇ ਜਾ ਰਹੀ ਹੈ ਲੀਚੀ?
ਹੁਣ ਸਾਡੀ ਮਾਰਕੀਟਿੰਗ ਡਿਵੈਲਪ ਕਰਦਾ ਜੀ, ਇਸ ਤਰ੍ਹਾਂ ਦਿੱਲੀ, ਅੱਜ ਦਿੱਲੀ ਜਾਏਗੀ, ਕਿਸੇ ਵੇਲੇ ਚੰਡੀਗੜ੍ਹ ਜਾਂਦੀ ਹੈ, ਜਲੰਧਰ, ਜਿੱਥੇ ਮਾਰਕੀਟ, ਕਿਉਂਕਿ ਮੈਂ ਉੱਥੋਂ ਪੁੱਛ ਲੈਣਾ ਨੈਟ ਤੋਂ ਸਭ ਪਤਾ ਲੱਗ ਜਾਂਦਾ ਜੀ ਵੀ ਕਿੱਥੇ ਰੇਟ ਜ਼ਿਆਦਾ, ਉੱਥੇ ਅਸੀਂ ਇਹਨੂੰ ਇਹਨੂੰ ਭੇਜ ਦਿੰਦੇ ਹਾਂ ਤੇ ਠੀਕ ਚੱਲ ਰਿਹਾ ਕੰਮ।
ਜਿੱਥੇ ਰੇਟ ਜ਼ਿਆਦਾ। ਲੀਚੀ ਕਿੰਗ ਦਿਲਬਾਗ ਸਿੰਘ ਚੀਮਾ, ਜਿਨ੍ਹਾਂ ਦੀ ਪੁਸ਼ਤਾ ਤੋਂ ਪੰਜ ਪੀੜ੍ਹੀਆਂ ਤੋਂ ਬਾਗ ਲੱਗਦੇ ਸੀ, ਪਹਿਲੇ ਸਿਆਲਕੋਟ ਤੇ ਹੁਣ ਇੱਥੇ ਆ ਕੇ ਵੀ ਉਹਨਾਂ ਦਾ ਇੰਟਰਸਟ ਖਤਮ ਨਹੀਂ ਹੋਇਆ ਤੇ ਅੱਜ ਚੰਗਾ ਮੁਨਾਫਾ ਕਮਾ ਰਿਹਾ ਔਰ ਦੂਸਰੇ ਕਿਸਾਨਾਂ ਨੂੰ ਵੀ ਜਾਣਕਾਰੀ ਦੇ ਰਿਹਾ ਕਿ ਚੰਗੀ ਤਰ੍ਹਾਂ ਜਾਣਕਾਰੀ ਹਾਸਲ ਕਰਕੇ ਇਸ ਪਾਸੇ ਆਓ ਤਾਂ ਚੰਗਾ ਮੁਨਾਫਾ ਕਮਾ ਸਕਦੇ ਆ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ।